ਅੱਜ ਤੁਹਾਨੂੰ ਫਾਇਦੇ ਦੱਸਦੇ ਆਂਗੇ ਬੌਲੀ ਦੇ, ਭਾਵ ਕਿ ਮੱਝ ਦੇ ਪਹਿਲੇ ਦੁੱਧ ਦੇ। ਜਿਨ੍ਹਾਂ ਵੀਰ ਭੈਣਾਂ ਦੇ ਕੈਲਸ਼ੀਅਮ ਦੀ ਪ੍ਰੋਬਲਮ ਆ, ਸਰੀਰ ਦੇ ਵਿੱਚ ਕੋਈ ਅੰਦਰੂਨੀ ਪ੍ਰੋਬਲਮ ਆਗੀ, ਦਵਾਈਆਂ ਲੈ ਲੈ ਕੇ ਥੱਕ ਗਏ ਜਾਂ ਸਿਹਤ ਨਹੀਂ ਬਣਦੀ ਹੈਗੀ, ਉਹਨਾਂ ਨੂੰ ਇਹ ਜਿਹੜੀ ਬੌਲੀ ਹੈਗੀ, ਇਹ ਨਾ ਇੱਕ ਕਿਸਮ ਦਾ ਮਿਲਕ ਕੇਕ ਬਣ ਜਾਂਦਾ ਜੀ। ਖੋਆ ਕੱਢ ਕੇ ਇਹਨੂੰ ਲਗਾਤਾਰ ਹਫ਼ਤਾ ਤੱਕ ਖਾਓ ਜੀ। ਥੋੜ੍ਹੀ ਤਸੀਰ ਦਾ ਗਰਮ ਹੁੰਦਾ ਗਾ, ਪਰ ਨੁਕਸਾਨ ਇਹਦਾ ਕੋਈ ਨਹੀਂ ਹੁੰਦਾ ਹੈਗਾ। ਜੇ ਕਿਸੇ ਦਾ ਸਿਰ ਬਿਲਕੁਲ ਹਟਦਾ ਨਹੀਂ ਹੈਗਾ, ਭਾਵ ਕਿ ਸੱਟ ਲੱਗੀ ਹੋਈ ਹੈਗੀ, ਤਾਂ ਉਹਨੇ ਕੀ ਕਰਨਾ, ਜਿਹੜੀ ਪਲੂਣ ਝੋਟੀ ਹੈਗੀ, ਜੇ ਉਹਦੀ ਬੌਲੀ ਖਾ ਲਵੇ ਤਾਂ ਸਿਰ ਬਿਲਕੁਲ ਹਟ ਜਾਂਦਾ ਜੀ। ਮੈਂ ਆਪ ਖਾਧੀ ਸੀਗੀ ਅਤੇ ਸਿਰ ਦਾ ਬਿਲਕੁਲ ਦਰਦ ਮੁੜ ਕੇ ਹੁੰਦਾ ਨਹੀਂ ਹੈਗਾ। ਜਿਨ੍ਹਾਂ ਦੇ ਜਿਵੇਂ ਕਿ ਬਾਹਾਂ ਦੁਖਦੀਆਂ ਨੇ, ਗੋਡੇ ਦੁਖਦੇ ਨੇ, ਲੱਤਾਂ ਘੜੀਸ ਘੜੀਸ ਤੁਰਦੇ ਨੇ, ਸਰੀਰ ਦੇ ਵਿੱਚ ਤੁਰਨ ਦੀ ਹਿੰਮਤ ਨਹੀਂ, ਇਮਿਊਨਿਟੀ ਸਿਸਟਮ ਇੰਨਾ ਵੀਕ ਹੋਇਆ ਵਿਆ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਜਿੱਥੇ ਬਹਿ ਜਾਓ ਬਸ ਉੱਠਿਆ ਹੀ ਨਹੀਂ ਜਾਂਦਾ ਜੀ। ਕੈਲਸ਼ੀਅਮ ਖਾਈ ਜਾਂਦੇ ਆਂਗੇ, ਵਿਟਾਮਿਨ ਖਾਈ ਜਾਂਦੇ ਆਂਗੇ, ਇੰਨੇ ਕੈਲਸ਼ੀਅਮ ਵਿਟਾਮਿਨ ਇਹਦੇ ਵਿੱਚ ਨੇਗੇ, ਜਿਹੜੇ ਕਿ ਆਪਾਂ ਇੱਕ ਸਾਲ ਦਵਾਈ ਖਾ ਲਓ, ਇੱਕ ਹਫ਼ਤਾ ਬੌਲੀ ਖਾ ਲਓ, ਇੱਕ ਬਰੋਬਰ ਨੇਗੇ। ਇਹ ਮੇਰਾ ਅਜਮਾਇਆ ਨੁਕਤਾ ਜੀ। ਕੋਈ ਦਵਾਈ ਲੈਣ ਦੀ ਲੋੜ ਨਹੀਂ, ਇੱਕ ਸਾਲ ਇਹ ਲਗਾਤਾਰ ਹਫ਼ਤਾ ਇਹ ਬੌਲੀ ਖਾਓ ਜੀ। ਧੰਨਵਾਦ।